ਔਰਗੰਜਾ ਦੇ ਸੂਟ ਲੈ ਕੇ ਆਏ ਆ ਜੀ, ਠੀਕ ਹੈ ਜੀ। ਔਰਗੰਜਾ ਦੇ ਸੂਟ, ਕਰਸ਼ ਸ਼ਿਮਰ ਦਾ ਦੁਪੱਟਾ, ਦੁਪੱਟੇ ਹੋਣਗੇ ਲੈਸ ਵਾਲੇ, ਠੀਕ ਹੈ ਜੀ। ਰੇਟ ਦਾ ਹੋਊਗਾ ਪੂਰਾ ਚੈਲੰਜ ਨਾਲ ਗਾਰੰਟੀ, ਸਿਰਫ ਔਰ ਸਿਰਫ 250 ਰੁਪਏ ਦਾ, ਠੀਕ ਹੈ ਜੀ। ਰੇਟ ਰਹੂਗਾ ਸਿਰਫ ਔਰ ਸਿਰਫ 250 ਦਾ, ਪੂਰਾ ਹੈਵੀ ਵਰਕ ਹੈ, ਠੀਕ ਹੈ ਜੀ। ਤੇ ਆ ਵੀ ਦੇਖੋ, 250 ਰੁਪਏ ਦਾ ਔਰਗੰਜਾ ਫੈਬਰਿਕ ਹੈ, ਰੇਟ ਦੀ ਚੈਲੰਜ ਨਾਲ ਗਾਰੰਟੀ। ਆ ਦੇਖੋ, ਕਿਸੇ ਨਾਲ ਸ਼ਿਮਰ ਦਾ ਦੁਪੱਟਾ ਹੋਊ, ਕਿਸੇ ਦਾ ਫੈਂਡੀ ਦਾ ਦੁਪੱਟਾ ਹੋਊ, ਰੇਟ ਹੋਊਗਾ ਸਿਰਫ ਔਰ ਸਿਰਫ 250 ਦਾ, ਰੇਟ ਦੀ ਹੋਊ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ। ਵੀਡੀਓ ਨੂੰ ਮਿਲੂਗਾ ਕਿਹਨੂੰ? ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਔਰ ਚੈਨਲ ਨੂੰ ਫੋਲੋ ਕਰਕੇ ਆਊਗਾ। 250 ਦਾ ਮੈਂ ਫਿਰ ਕਹਿਦਾ, ਮਿਲੂਗਾ ਉਹਨੂੰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਔਰ ਚੈਨਲ ਨੂੰ ਫੋਲੋ ਕਰਕੇ ਆਊਗਾ, ਠੀਕ ਹੈ ਜੀ। ਯੈਸ, ਆਹ ਦੇਖੋ, ਇਹਦੇ 'ਚ ਡਿਜ਼ਾਈਨ ਕਲਰ ਹੋਰ ਵੀ ਬਥੇਰੇ ਮਿਲ ਜਾਣਗੇ, ਡਿਜ਼ਾਈਨ ਕਲਰ ਬਥੇਰੇ ਮਿਲ ਜਾਣਗੇ ਤੇ ਮਾਲ ਬਹੁਤ ਜ਼ਿਆਦਾ ਪਿਆ ਹੈ 250 'ਚ। ਇਹ ਸਿਰਫ ਇੱਕ ਸੈਂਪਲ ਦਿਖਾਤਾ ਤੁਹਾਨੂੰ ਮੈਂਨੇ, 250 ਦੀ ਰੇਂਜ 'ਚ ਮਾਲ ਬਹੁਤ ਜ਼ਿਆਦਾ ਮਿਲ ਜੂ, ਜਿੰਨਾ ਕਹੋਗੇ, ਠੀਕ ਹੈ ਜੀ। ਪਰ ਮਿਲੂਗਾ ਉਹਨੂੰ, ਮੈਂ ਫਿਰ ਕਹਿ ਰਿਹਾ, ਮਿਲੂਗਾ ਉਹਨੂੰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਔਰ ਫੋਲੋ ਕਰਕੇ ਆਊਗਾ, ਠੀਕ ਹੈ ਜੀ। ਰੇਟਾਂ ਦੀ ਗਾਰੰਟੀ, ਪੂਰੇ ਪੰਜਾਬ ਦੀ ਚੈਲੰਜ ਨਾਲ ਗਾਰੰਟੀ, ਸਿਰਫ ਔਰ ਸਿਰਫ 250 ਰੁਪਏ, ਠੀਕ। ਦੱਬ ਕੇ ਸ਼ੇਅਰ ਕਰ ਦਿਓ।
ਜੀ ਅੱਜ ਆਪਣੇ ਪਾਰਸਲ ਆ ਚੁੱਕੇ ਨੇ Anam Cloth house ਤੇ। ਦੇਖੋ ਕਿੰਨੀ ਪਾਰਸਲ ਆ ਚੁੱਕੇ ਨੇ। ਆਹ ਦੇਖੋ, ਪਾਰਸਲ ਹੀ ਪਾਰਸਲ ਹੋਏ ਪਏ ਨੇ, ਮਾਲ ਬਹੁਤ ਜ਼ਿਆਦਾ ਆ ਚੁੱਕਿਆ ਹੈ। ਪਾਰਸਲਾਂ ਦੇ ਉੱਪਰ ਹੀ ਆਪਾਂ ਖੜੇ ਹਾਂ ਜੀ, ਪਾਰਸਲਾਂ ਦੇ ਉੱਪਰ ਹੀ ਖੜੇ ਹਾਂ ਆਪਾਂ, ਠੀਕ ਹੈ ਜੀ। ਪਾਰਸਲਾਂ ਦੇ ਉੱਪਰ ਹੀ ਖੜੇ ਹਾਂ ਆਪਾਂ। ਆ ਦੇਖੋ, ਪਾਰਸਲ ਦੇ ਪਾਰਸਲ ਆ ਚੁੱਕੇ ਨੇ, ਠੀਕ ਹੈ ਜੀ। ਤੇ ਆਪਾਂ ਹੁਣ ਤੁਹਾਨੂੰ ਵੀਡੀਓ 'ਚ ਸਾਰਾ ਵੈਰਾਈਟੀ ਦਿਖਾਵਾਂਗੇ ਖੋਲ ਕੇ ਜੀ ਇਹ।
ਕੋਈ ਜਿਵੇਂ ਅੱਜ ਆਪਾਂ ਤੁਹਾਡੇ ਲਈ ਪਲੇਨ ਸੂਟ ਲੈ ਕੇ ਆਏ ਹਾਂ ਕੋਟਰਾਈਜ਼ ਜੀ, ਠੀਕ ਹੈ ਜੀ। ਪਲੇਨ ਸਟੱਫ ਲੈ ਕੇ ਆਏ ਕੋਟਰਾਈਜ਼ ਦੇ, ਕੱਪੜਾ ਰਹੂਗਾ ਪੂਰਾ ਟੌਪ ਦਾ, ਠੀਕ ਹੈ ਜੀ। ਰੇਟ ਦੀ ਰੂ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ। ਕੋਟਰਾਈਜ਼ ਦਾ ਸੂਟ, ਰੇਟ ਦੀ ਪੂਰੀ ਫੁੱਲ ਗਾਰੰਟੀ, ਸਿਰਫ ਔਰ ਸਿਰਫ 199 ਰੁਪਏ ਦਾ ਸੂਟ ਹੈ, ਠੀਕ ਹੈ ਜੀ। 199 ਰੁਪਏ ਦਾ ਸੂਟ ਹੈ। ਕਲਰ ਚਾਰਟ ਦੇਖ ਲਓ, 1, 2, 3, 4, 5, 6, 7, 8, 9, 10, 11, 12, 13, 14, 14 ਕਲਰ ਨੇ, ਠੀਕ ਹੈ ਜੀ। ਸਾਰੀ ਡਾਰਕ ਚਾਰਟ ਹੈ, ਠੀਕ ਹੈ ਜੀ। ਰੇਟ ਰਹਿਣਾ ਸਿਰਫ ਔਰ ਸਿਰਫ 199 ਰੁਪਏ, ਠੀਕ ਹੈ ਜੀ। ਰੇਟ ਦੀ ਪੂਰੀ ਫੁੱਲ ਗਾਰੰਟੀ। ਰੰਗ ਚਾਰਟ ਕੰਨੀ ਧਿਆਨ ਮਾਰ ਲਓ। ਜੇ ਇਦਾਂ ਦੇ ਬਨਾਰਸੀ ਦੁਪੱਟੇ ਮਿਲਾਉਣੇ ਨੇ, ਆਹ ਦੇਖੋ ਜੀ, ਬਨਾਰਸੀ ਦੁਪੱਟੇ ਜਿਹੜੇ ਟੈਬੀ ਦੇ ਵੀ ਚੱਲਦੇ ਨੇ ਪਿਓਰ ਵਾਲੇ, ਠੀਕ ਹੈ ਜੀ। ਪਿਓਰ ਟੈਬੀ ਦੇ ਦੁਪੱਟੇ ਲੈਣੇ ਨੇ, ਇਹ ਵੀ ਮਿਲ ਜਾਣਗੇ। ਇਹਨਾਂ ਨਾਲ ਜਿਵੇਂ ਤੁਸੀਂ ਕੰਟਰਾਸਟ ਮੈਚਿੰਗ ਕਰ ਸਕਦੇ, ਜਿਵੇਂ ਕਿ ਆਹ ਸੂਟ ਹੈ ਜੀ, ਠੀਕ ਹੈ ਜੀ, ਇਹਦੇ ਨਾਲ ਆਹ ਚੱਲ ਗਿਆ। 150 ਰੁਪਏ ਦਾ ਦੁਪੱਟਾ, 199 ਦਾ ਸੂਟ। ਰੇਟ ਕਿੰਨਾ ਰਹਿ ਜੀ ਸੂਟ ਦੁਪੱਟਾ? 350 ਰੁਪਏ ਦਾ। ਰੇਟਾਂ ਦੀ ਪੂਰੀ ਫੁੱਲ ਚੈਲੰਜ ਨਾਲ ਗਾਰੰਟੀ ਹੋਊਗੀ, ਠੀਕ ਹੈ ਜੀ। ਆਹ ਦੇਖੋ, 150 ਰੁਪਏ ਦਾ ਦੁਪੱਟਾ, ਠੀਕ ਹੈ ਜੀ। 199 ਰੁਪਏ ਦਾ ਸੂਟ ਹੈ, 150 ਰੁਪਏ ਦਾ ਦੁਪੱਟਾ ਹੈ, ਠੀਕ ਹੈ ਜੀ। ਰੇਟਾਂ ਦੀ ਰਹਿਣੀ ਹੈ ਪੂਰੀ ਫੁੱਲ ਚੈਲੰਜ ਨਾਲ ਗਾਰੰਟੀ, ਪੂਰੇ ਵਰਲਡ ਦੀ ਰੇਟਾਂ ਦੀ ਗਾਰੰਟੀ।
ਆਹ ਦੇਖੋ, ਸਿਰਫ ਔਰ ਸਿਰਫ 199 ਰੁਪਏ। ਪੂਰਾ ਖੁੱਲਾ ਡੁੱਲਾ ਦੁਪੱਟਾ ਆਊਗਾ। ਦੇਖੋ ਜੀ, 1, 2, 2.5, ਠੀਕ ਹੈ ਜੀ। ਰੇਟ ਕੀ ਰਹੂ? ਸਿਰਫ ਔਰ ਸਿਰਫ 199 ਰੁਪਏ, ਠੀਕ ਹੈ ਜੀ। ਲਾਈਟ ਔਰ ਡਾਰਕ ਕਲਰਾਂ ਨਾਲ ਮੈਚ ਹੋ ਜਾਊਗਾ ਇਹਦੇ ਚ। ਜਿਵੇਂ ਸੂਟ ਕੋਈ ਪਲੇਨ ਮੈਚ ਕਰਨਾ ਹੋਵੇ, ਉਵੇਂ ਵੀ ਕਰ ਸਕਦੇ ਹੋ ਤੁਸੀਂ। ਰੇਟ ਰਹਿਣਾ ਸਿਰਫ ਔਰ ਸਿਰਫ 150 ਰੁਪਏ ਦੁਪੱਟਾ, ਠੀਕ ਹੈ ਜੀ। ਰੇਟਾਂ ਦੀ ਗਾਰੰਟੀ ਹੋਊਗੀ, ਠੀਕ ਹੈ ਜੀ, ਫੁੱਲ। ਆਹ ਦੇਖੋ, ਸਿਰਫ ਔਰ ਸਿਰਫ 150 ਰੁਪਏ ਦੁਪੱਟਾ। ਹੁਣ ਆਪਾਂ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੇ ਆ। ਅੱਜ ਆਪਾਂ ਤੁਹਾਡੇ ਲਈ ਸ਼ੀਸ਼ਾ ਸਿਲਕ ਲੈ ਕੇ ਆਏ ਹਾਂ ਜੀ। ਰੇਟਾਂ ਦੀ ਪੂਰੇ ਫੁੱਲ ਪੰਜਾਬ ਦੇ ਰੇਟਾਂ ਦੀ ਗਾਰੰਟੀ, ਠੀਕ ਹੈ ਜੀ। ਜੇ ਕੋਈ ਲਊ 10 ਸੂਟ, ਠੀਕ ਹੈ ਜੀ, ਜਾਂ ਲਊ 10 ਸੂਟਾਂ ਤੋਂ ਉੱਪਰ, ਉਹਦੇ ਲਈ ਰਹਿਣ ਵਾਲਾ ਰੇਟ ਹੈ ਸਿਰਫ ਔਰ ਸਿਰਫ ਇੱਕ, ਪੂਰੇ ਪੰਜਾਬ ਦੀ ਰੇਟਾਂ ਦੀ ਗਾਰੰਟੀ। ਮੈਂ ਫੇਰ ਕਹਿ ਰਿਹਾ, ਪੂਰੇ ਪੰਜਾਬ ਦੇ ਰੇਟਾਂ ਦੀ ਗਾਰੰਟੀ। ਆ ਕਲਰਾਂ ਤੇ ਇੱਕ ਵਾਰ ਮਰਵਾ ਦਿਓ, ਕੈਮਰਾ ਮਰਵਾ ਦਿਓ ਜੀ, ਠੀਕ ਹੈ। ਰੇਟਾਂ ਦੀ ਮੇਰੀ ਪੂਰੀ ਫੁੱਲ ਗਾਰੰਟੀ ਹੋਊਗੀ। ਸਿਰਫ ਔਰ ਸਿਰਫ 250 ਰੁਪਏ ਦਾ, ਜਿਹਨੇ ਹੋਲਸੇਲ ਚ ਲੈਣਾ ਹੈ, ਠੀਕ ਹੈ ਜੀ। ਜਿਹਨੇ ਇੱਕ ਅੱਧਾ ਸੂਟ ਲੈਣਾ ਜਾਂ ਚਾਰ ਸੂਟ ਲੈਣੇ ਨੇ ਜਾਂ ਪੰਜ ਸੂਟ, ਉਹਦੇ ਲਈ ਰੇਟ ਰਹੂਗਾ 300 ਰੁਪਈਆ। ਜਿਹਨੇ ਲੈਣੇ ਨੇ 10 ਸੂਟਾਂ ਤੋਂ ਉੱਪਰ, ਜਾਂ 100 ਸੂਟ ਲੈਣਾ ਜਾਂ 200 ਸੂਟ ਲੈਣੇ ਨੇ ਜਾਂ 10 ਸੂਟ ਲੈਣੇ ਨੇ, 10 ਸੂਟਾਂ ਤੋਂ ਉੱਪਰ ਜਿੰਨੇ ਮਰਜ਼ੀ ਲੈ ਲਿਓ, ਸਿਰਫ ਔਰ ਸਿਰਫ ਰੇਟ ਰਹੂ ਇੱਕੋ 250 ਰੁਪਈਆ, ਠੀਕ ਹੈ ਜੀ। ਕੱਪੜਾ ਪੂਰਾ ਟੌਪ ਦਾ ਫਿਨਿਸ਼ਿੰਗ ਕੱਪੜਾ ਹੈ, 5 ਮੀਟਰ ਤੋਂ ਉੱਪਰ ਦੀ ਪਲੱਸ ਕੱਟ ਹੈ। ਆ ਦੇਖੋ, ਤੁਹਾਨੂੰ ਲਾਈਵ ਮਿਣ ਕੇ ਦਿਖਾਣੇ ਆ। 1, 2, 3, 4, 5, 5.5, 5.25। ਆ ਦੇਖੋ, ਕੱਪੜਾ ਪੂਰਾ ਟੌਪ ਦਾ ਰੂ, ਸ਼ੀਸ਼ਾ ਸਿਲਕ ਹੈ ਜੀ। ਕੱਪੜਾ ਪੂਰਾ ਟੌਪ ਦਾ, ਰੇਟ ਦੀ ਰੂ ਪੂਰੀ ਫੁੱਲ ਗਾਰੰਟੀ। ਕਲਰਾਂ ਦੇ ਵੱਲ ਇੱਕ ਵਾਰ ਝਾਤੀ ਮਾਰ ਲਓ, ਸਿਰਫ ਔਰ ਸਿਰਫ 250 ਰੁਪਏ ਦਾ ਰੇਟ। ਜਿੱਥੋਂ ਮਰਜ਼ੀ ਟਰਾਈ ਕਰ ਲਿਓ, ਸਿਰਫ ਔਰ ਸਿਰਫ 250 ਰੁਪਏ ਦਾ ਰੇਟ ਹੈ, ਠੀਕ ਹੈ ਜੀ। 250 ਰੁਪਏ ਸੂਟ ਹੈ, ਜਿੱਥੋਂ ਮਰਜ਼ੀ ਰੇਟ ਟਰਾਈ ਕਰ ਲਿਓ, ਰੇਟ ਰਹੂਗਾ ਇੱਕੋ ਇੱਕ, ਸਿਰਫ ਔਰ ਸਿਰਫ 250 ਰੁਪਏ ਦਾ। ਇਹਦੇ ਚ ਹੁਣ ਆਪਾਂ ਤੁਹਾਨੂੰ ਕਲਰ ਹੋਰ ਦਿਖਾਉਣ ਜਾ ਰਹੇ ਹਾਂ। ਆਪਾਂ ਹੋਰ ਵਪਾਰੀਆਂ ਵਾਂਗੂ ਨਹੀਂ ਗੇ ਵੀ ਚਾਰ ਕੁ ਸੂਟ ਰੱਖ ਕੇ ਬਹਿ ਜਾਈਏ, ਕਹਿ ਦਈਏ ਵੀ ਇੰਨਾ। ਆ ਦੇਖੋ ਕਿੰਨਾ ਸਟਾਕ ਲੱਗਿਆ ਹੋਇਆ। ਰੇਟਾਂ ਦੀ ਪੂਰੀ ਫੁੱਲ ਗਾਰੰਟੀ ਹੋਊ, ਫੁੱਲ। ਰੇਟ ਦੇਖੋ, ਕਲਰ ਚਾਰਟ ਦੇਖੋ ਇੱਕ ਵਾਰ, ਕਲਰ ਚਾਰਟ ਪੂਰੀ ਟੌਪ ਦੀ ਕਲਰ ਚਾਰਟਿੰਗ ਹੈ, ਪੂਰੀ ਟੌਪ ਦੀ। ਰੇਟ ਕੀ ਰੂ? ਸਿਰਫ ਔਰ ਸਿਰਫ 250 ਰੁਪਈਆ, ਠੀਕ ਹੈ ਜੀ। ਰੇਟ ਰਹੂਗਾ ਸਿਰਫ ਔਰ ਸਿਰਫ 250 ਰੁਪਈਆ। ਰੇਟਾਂ ਦੀ ਪੂਰੀ ਫੁੱਲ ਗਾਰੰਟੀ ਹੋਊਗੀ। ਜੇ ਕੋਈ ਤੁਹਾਨੂੰ 250 ਰੁਪਏ ਦਾ ਸੂਟ ਦੇ ਦੇਵੇ, ਮੈਂ ਕਿਹਾ ਉਰੇ ਸੂਟ ਸੱਟ ਜੀ, ਮੈਂ ਇੰਨੀ ਗਾਰੰਟੀ ਨਾਲ ਕਹਿਣ ਨੂੰ ਤਿਆਰ ਹਾਂ, ਠੀਕ ਹੈ ਜੀ। ਇੱਕ ਆਹ ਵਾਲੀ ਕੱਟ ਦੇਖੋ, 2 ਮੀਟਰ ਦੀ ਕੱਟ, ਸਿਰਫ ਔਰ ਸਿਰਫ 25 ਰੁਪਏ ਦਾ ਪੀਸ। 2 ਮੀਟਰ ਦਾ ਟੋਟਾ ਸਿਰਫ ਔਰ ਸਿਰਫ 25 ਰੁਪਏ ਦਾ। 50 ਪੀਸਾਂ ਦਾ ਬੰਡਲ ਹੁੰਦਾ ਹੈ, ਸਾਰਾ ਬੰਡਲ ਟੂ ਬੰਡਲ ਦਊਂਗਾ, 25 ਰੁਪਏ ਦਾ ਪੀਸ ਹੈ, ਠੀਕ ਹੈ ਜੀ। ਕੱਪੜਾ ਪੂਰਾ ਸਿਰੇ ਦਾ ਹੈ, ਠੀਕ ਹੈ ਜੀ। ਸਿਰਫ ਔਰ ਸਿਰਫ 25 ਰੁਪਏ ਦਾ ਪੀਸ, ਠੀਕ ਹੈ ਜੀ। ਫੈਂਡੀ 'ਚ ਆ ਵੀ ਕਲਰ ਲੱਗੇ ਹੋਏ ਨੇ। ਇੱਕ ਆ 3 ਮੀਟਰ ਦੀ ਕੱਟ ਹੈ, ਇਹ ਤੁਹਾਨੂੰ 55 ਰੁਪਏ ਦਾ ਲਾਉਂਗਾ ਪੀਸ, ਠੀਕ ਹੈ ਜੀ। 55 ਰੁਪਏ ਦਾ ਲਗਾਉਂਗਾ ਪੀਸ, 2.5 ਤੋਂ ਲੈ ਕੇ 3.90 ਤੱਕ ਦੀ ਕੱਟ ਹੋਊਗੀ, ਠੀਕ ਹੈ ਜੀ। ਬੰਡਲ ਟੂ ਬੰਡਲ ਦਊਂਗਾ ਹੋਲਸੇਲ, ਮੈਂ ਪਹਿਲਾਂ ਕਹਿੰਦਾ ਬੰਡਲ ਟੂ ਬੰਡਲ ਦਊਂਗਾ ਹੋਲਸੇਲ, 55 ਰੁਪਏ ਦਾ ਪੀਸ। ਰੇਟਾਂ ਦੀ ਪੂਰੀ ਫੁੱਲ ਗਾਰੰਟੀ। ਆਹ ਦੇਖ ਲਓ, ਸ਼ਿਮਰ ਥੋੜਾ ਹੀ ਮਾਲ ਰਹਿ ਗਿਆ, ਆਪਾਂ ਪਿਛਲੀ ਵਾਰ ਵੀ ਵੀਡੀਓ 'ਚ ਦਿਖਾਤਾ ਜੀ, ਸਿਰਫ ਔਰ ਸਿਰਫ 250 ਰੁਪਏ ਸੂਟ, ਠੀਕ ਹੈ ਜੀ। ਆਹ ਵਾਲਾ ਦੇਖ ਲਓ, 5 ਮੀਟਰ ਦਾ ਸੂਟ, ਠੀਕ ਹੈ ਜੀ, 200 ਰੁਪਏ, 199 ਰੁਪਏ ਦਾ ਸੂਟ, ਠੀਕ ਹੈ ਜੀ। ਸਿਰਫ ਔਰ ਸਿਰਫ 199 ਰੁਪਏ ਦਾ ਸੂਟ ਹੈ। ਇੱਕ ਆ 4 ਮੀਟਰ ਦੀ ਕੱਟ ਹੈ ਜੀ। 4 ਤਾਂ ਅਸੀਂ ਕਹਿਣੇ ਆ, ਨਿਕਲਦਾ 5, 4.5, 4.75, 5.25, ਨਾ ਸੌਰੀ, 4.25, ਠੀਕ ਹੈ ਜੀ, ਕੱਟ ਨਿਕਲਦੀ ਹੈ। 4 ਤੋਂ ਲੈ ਕੇ 4.90 ਤੱਕ ਦੀ ਕੱਟ ਰਹੂਗੀ। ਸ਼ਿਮਰ ਹੈ, ਬਰਬਰੀ ਹੈ, ਫੈਂਡੀ ਹੈ, ਸ਼ੀਸ਼ਾ ਸਿਲਕ ਹੈ, ਸਾਰੀਆਂ ਫੈਂਸੀ ਕ੍ਰਸ਼ ਟਿਸ਼ੂ ਹੈ, ਠੀਕ ਹੈ। ਰੇਟ ਗਲਾਸ ਔਰਗੰਜਾ ਹੈ, ਰੇਟ ਰਹੂਗਾ ਸਿਰਫ ਔਰ ਸਿਰਫ 99 ਰੁਪਏ। ਦਊਂਗਾ ਬੰਡਲ ਦਾ ਬੰਡਲ। ਮੈਂ ਪਹਿਲਾਂ ਇੱਕ ਗੱਲ ਕਲੀਅਰ ਕਰ ਦਵਾਂ, ਮੈਂ ਦਊਂਗਾ ਹੋਲਸੇਲ ਬੰਡਲ ਟੂ ਬੰਡਲ, ਠੀਕ ਹੈ ਜੀ। ਇੱਕ ਆ 3 ਮੀਟਰ ਦੀ ਕੱਟ ਹੈ ਜੀ, ਠੀਕ ਹੈ ਜੀ। ਆਹ ਵਾਲੀ 3 ਮੀਟਰ ਦੀ ਆ, ਸੌਰੀ, ਇੱਕ ਹੋਰ ਰਹਿ ਗਈ ਵੈਰਾਈਟੀ। ਆ 4 ਮੀਟਰ ਦੀ ਕੱਟ ਹੈ ਜੀ, 4 ਮੀਟਰ ਦੀ ਕੱਟ ਹੈ, ਠੀਕ ਹੈ ਜੀ। 80 ਰੁਪਏ ਦਾ ਪੀਸ, ਠੀਕ ਹੈ ਜੀ। 80 ਰੁਪਏ ਦਾ ਪੀਸ ਹੋਊਗਾ, 4 ਮੀਟਰ ਦੀ ਕੱਟ। ਇੱਕ ਇਹਦੇ ਵਿੱਚ ਸੇਮ ਇਹੀ ਕੱਪੜੇ ਦੇ ਵਿੱਚ 55 ਰੁਪਏ ਵਿੱਚ ਪਿਆ, 3 ਤੋਂ ਲੈ ਕੇ 3.90 ਤੱਕ ਦੀ, ਠੀਕ ਹੈ ਜੀ। ਆ ਵੀ ਪਿਆ, ਆ ਵੀ ਪਿਆ, ਇਹ ਪਊਗਾ 65 ਰੁਪਏ ਪੀਸ, 3 ਤੋਂ ਲੈ ਕੇ 3.90 ਤੱਕ ਦੀ ਕੱਟ ਹੈ। ਰੇਟਾਂ ਦੀ ਹੋਊਗੀ ਪੂਰੀ ਫੁੱਲ ਗਾਰੰਟੀ, ਪੂਰੇ ਪੰਜਾਬ 'ਚ ਕਿਤੇ ਨਹੀਂ ਮਿਲਣਾ ਹੈਗਾ। ਇੰਨਾ ਮੈਂ ਤੁਹਾਨੂੰ ਚੈਲੰਜ ਨਾਲ ਕਹਿਣਾ ਤੇ ਮਿਲੂਗਾ, ਪਰ ਉਹਨੂੰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ। ਚਾਰਟ ਪਿਆ ਆਪਣੇ ਲਵੇ, ਡਾਰਕ ਚਾਰਟ, ਕਰੇਪ ਦੇ ਸੂਟ ਨੇ, ਰੇਟ ਰਹੂਗਾ ਪੂਰੀ ਫੁੱਲ ਗਾਰੰਟੀ, 5 ਪਲੱਸ ਕੱਟ ਹੈ, ਰੇਟ ਹੈਗਾ ਪੂਰੀ ਫੁੱਲ ਗਾਰੰਟੀ ਵਾਲਾ, ਰੇਟ ਰਹੂਗਾ ਸਿਰਫ ਔਰ ਸਿਰਫ 150 ਰੁਪਏ ਸੂਟ ਹੀ। ਪੂਰੇ ਪੰਜਾਬ ਦੇ ਰੇਟਾਂ ਦੀ ਚੈਲੰਜ ਨਾਲ ਗਾਰੰਟੀ ਹੋ, ਸਿਰਫ ਔਰ ਸਿਰਫ 150 ਰੁਪਏ ਸੂਟ ਹੋ, ਠੀਕ ਹੈ ਜੀ। ਮਾਲ ਆਪਣੇ ਲਈ ਪੂਰੇ ਗੋਡਾਊਨ ਭਰੇ ਪਏ ਨੇ, ਐ ਨਹੀਂ ਕਿ ਵੀ ਆਪਾਂ ਚਾਰ ਕੁ ਸੂਟ ਰੱਖੀ ਬੈਠੇ ਆ। ਹੋਲਸੇਲ ਦਾ ਕੰਮ ਹੈ, ਠੀਕ ਹੈ ਜੀ। ਰਿਟੇਲ ਵੀ ਦਿੰਦੇ ਆ, ਪਰ ਸੂਟ ਰਿਟੇਲ ਦੇ ਦਿੰਦੇ ਆ, ਜਿਹੜੀ ਕੱਟ ਪੀਸ ਹੈ ਉਹ ਸਿਰਫ ਔਰ ਸਿਰਫ ਓਨਲੀ ਔਨ ਹੋਲਸੇਲ 'ਚ ਹੈ। ਜਿਹੜੀ 2 ਮੀਟਰ ਤੋਂ ਲੈ ਕੇ 4 ਮੀਟਰ ਤੱਕ ਦੀ ਕੱਟ ਹੈ, ਉਹ ਹੋਲਸੇਲ ਹੈ। ਜਿਹੜਾ ਆਹ ਵਾਲੇ ਸੂਟ ਨੇ, ਇਹ ਰਿਟੇਲ 'ਚ ਵੀ ਮਿਲ ਜਾਣਗੇ ਤੁਹਾਨੂੰ, ਪਰ ਇਹਦਾ ਰੇਟ ਥੋੜਾ ਬਹੁਤ ਅੱਗੇ ਪਿੱਛੇ ਹੋ ਸਕਦਾ, ਠੀਕ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਠੀਕ ਹੈ ਜੀ।